ਇੱਕ ਪਖੰਡੀ ਬਾਬਾ ਜੋ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦਾ ਵਾ, ਜੋ ਮਸੀਹ ਭਾਈਚਾਰੇ ਨੂੰ ਢਾਹ ਲਾਉਣਾ ਚਾਹੁੰਦਾ ਵਾ, ਅੱਜ ਉਹਦੇ ਖਿਲਾਫ ਔਰ ਜੋ ਉਹਦੇ ਨਾਲ ਇੱਕ ਪਖੰਡਣ ਔਰਤ ਹੈਗੀ ਜੋ ਮਸੀਹ ਭਾਈਚਾਰੇ ਨੂੰ ਗਲਤ ਬੋਲਦੀ ਆ, ਜੋ ਸਾਡੇ ਧਰਮ ਗੁਰੂ ਅਪੋਸਟਲ AnkurNarula ਜੀ ਦੇ ਬਾਰੇ ਗਲਤ ਬੋਲਦੀ ਆ, ਇਹਨਾਂ ਦੋਵਾਂ ਜੋੜੇ ਦੇ ਉੱਪਰ ਜਿਹੜਾ ਪਰਚਾ ਦਰਜ ਅੱਜ ਹੋ ਚੁੱਕਾ ਵਾ। ਉਹਦੀ FIR ਦੀ ਕਾਪੀ ਅਸੀਂ DGP ਸਾਹਿਬ ਕੋਲ ਲੈ ਲਈ ਆ। ਉਹਦੇ ਵਿੱਚ ਜਿਹੜਾ ਇਹਦਾ ਵਿਜ਼ਟਰ ਵੀਜ਼ੇ ਤੇ ਜਿਹੜਾ ਇਹ ਆਇਆ ਵਾ, ਇਹਨੂੰ ਹੁਣ ਜਿਹੜਾ ਜੇਲ੍ਹ ਦੀਆਂ ਸਲਾਖਾਂ ਪਿੱਛੇ ਸੁੱਟਿਆ ਜਾਏਗਾ ਔਰ ਇਹ ਜਿਹੜਾ ਵਿਜ਼ਟਰ ਵੀਜ਼ਾ ਉਹ ਵੀ ਕੈਂਸਲ ਕੀਤਾ ਜਾਏਗਾ।
ਇਸਾਈ ਭਾਈਚਾਰੇ ਬਾਰੇ ਗਲਤ ਟਿੱਪਣੀ ਕਰਨ ਵਾਲੇ BabaGurpreet Singh USA ਤੇ ਹੋਇਆ ਪਰਚਾ ਦਰਜ। ਤੁਹਾਨੂੰ ਦੱਸਦੇ ਕਿ ਪਿਛਲੇ ਦਿਨ ਇੱਕ ਬਾਬਾ ਜੋ ਕਿ ਅਮਰੀਕਾ ਤੋਂ ਆਇਆ ਹੋਇਆ ਸੀ, ਉਸਨੇ ਪ੍ਰੈਸ ਕਾਨਫਰੰਸ ਕਰਕੇ ਇਸਾਈ ਭਾਈਚਾਰੇ ਬਾਰੇ ਗਲਤ ਸ਼ਬਦਾਵਲੀ ਵਰਤੀ ਸੀ ਤੇ ਜਿਸ ਨੂੰ ਲੈ ਕੇ ਇਸਾਈ ਭਾਈਚਾਰੇ ਦੇ ਵਿੱਚ ਰੋਸ ਪਾਇਆ ਜਾ ਰਿਹਾ ਸੀ ਤੇ ਇਸ ਬਾਬੇ ਦੇ ਖਿਲਾਫ ਉਹਨਾਂ ਨੇ ਜਲੰਧਰ ਪੁਲਿਸ ਕਮਿਸ਼ਨਰ ਨੂੰ ਸ਼ਿਕਾਇਤ ਵੀ ਦਿੱਤੀ ਸੀ ਤੇ ਅੱਜ ਪੁਲਿਸ ਨੇ ਕਾਰਵਾਈ ਕਰਦੇ ਉਸ ਬਾਬੇ ਦੇ ਖਿਲਾਫ ਗੁਰਪ੍ਰੀਤ ਸਿੰਘ ਜੋ ਕਿ ਅਮਰੀਕਾ ਤੋਂ ਆਇਆ ਹੋਇਆ ਹੈ ਤੇ ਉਸ ਦੇ ਸਾਥੀ ਵਨੀਤ ਕੌਰ ਜੋ ਕਿ ਪ੍ਰੈਸ ਕਾਨਫਰੰਸ ਦੇ ਵਿੱਚ ਬੈਠੀ ਸੀ, ਉਸਨੇ ਵੀ ਇਸਾਈ ਭਾਈਚਾਰੇ ਬਾਰੇ ਗਲਤ ਸ਼ਬਦਾਵਲੀ ਵਰਤੀ ਸੀ, ਤਾਂ ਪੁਲਿਸ ਦੇ ਵੱਲੋਂ ਅੱਜ ਇਹਨਾਂ ਦੋਵਾਂ ਦੇ ਖਿਲਾਫ 295 ਏ ਦਾ ਪਰਚਾ ਦਰਜ ਕਰ ਦਿੱਤਾ ਹੈ।
ਇੱਕ ਪਖੰਡੀ ਬਾਬਾ ਜੋ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦਾ ਵਾ, ਜੋ ਮਸੀਹ ਭਾਈਚਾਰੇ ਨੂੰ ਢਾਹ ਲਾਉਣਾ ਚਾਹੁੰਦਾ ਵਾ, ਅੱਜ ਉਹਦੇ ਖਿਲਾਫ ਔਰ ਜੋ ਉਹਦੇ ਨਾਲ ਇੱਕ ਪਖੰਡਣ ਔਰਤ ਹੈਗੀ ਜੋ ਮਸੀਹ ਭਾਈਚਾਰੇ ਨੂੰ ਗਲਤ ਬੋਲਦੀ ਆ, ਜੋ ਸਾਡੇ ਧਰਮ ਗੁਰੂ ਅਪੋਸਟਲ AnkurNarula ਜੀ ਦੇ ਬਾਰੇ ਗਲਤ ਬੋਲਦੀ ਆ, ਇਹਨਾਂ ਦੋਵਾਂ ਜੋੜੇ ਦੇ ਉੱਪਰ ਜਿਹੜਾ ਪਰਚਾ ਦਰਜ ਅੱਜ ਹੋ ਚੁੱਕਾ ਵਾ। ਉਹਦੀ FIR ਦੀ ਕਾਪੀ ਅਸੀਂ DGP ਸਾਹਿਬ ਕੋਲ ਲੈ ਲਈ ਆ ਔਰ ਇਹਦੇ ਉੱਪਰ 295 ਦਾ ਪਰਚਾ ਜਿਹੜਾ ਹੈਗਾ ਦਰਜ ਹੋ ਚੁੱਕਾ ਔਰ ਵੱਖ-ਵੱਖ ਧਾਰਾਵਾਂ ਦੇ ਹੇਠ ਹੋਰ ਵੀ ਧਾਰਾਵਾਂ ਇਹਨਾਂ ਦੇ ਲੱਗ ਕੇ ਪਰਚਾ ਦਰਜ ਹੋ ਚੁੱਕਾ। ਅਸੀਂ ਧੰਨਵਾਦ ਕਰਦੇ ਆ ਪ੍ਰਸ਼ਾਸਨ ਦਾ, ਜਲੰਧਰ ਪੁਲਿਸ ਪ੍ਰਸ਼ਾਸਨ ਦਾ, DGP ਸਾਹਿਬ ਦਾ, ਜਿਹੜਾ ਇਹਨਾਂ ਤੇ ਪਰਚਾ ਦਰਜ ਕਰਤਾ ਔਰ ਉਹ ਜਿਹੜੀ ਅਗਲੀ ਕਾਰਵਾਈ ਆ ਅਮਲ ਦੇ ਵਿੱਚ ਇਹਨਾਂ ਨੇ ਲਿਆਤੀ ਆ। ਉਹਦੇ ਵਿੱਚ ਜਿਹੜਾ ਇਹਦਾ ਵਿਜ਼ਟਰ ਵੀਜ਼ੇ ਤੇ ਜਿਹੜਾ ਇਹ ਆਇਆ ਵਾ, ਇਹਨੂੰ ਹੁਣ ਜਿਹੜਾ ਜੇਲ੍ਹ ਦੀਆਂ ਸਲਾਖਾਂ ਪਿੱਛੇ ਸੁੱਟਿਆ ਜਾਏਗਾ ਔਰ ਇਹ ਜਿਹੜਾ ਵਿਜ਼ਟਰ ਵੀਜ਼ਾ ਉਹ ਵੀ ਕੈਂਸਲ ਕੀਤਾ ਜਾਏਗਾ। ਔਰ ਮੈਂ ਦੱਸਣਾ ਚਾਹੁੰਦਾ ਵੀ ਜਿਹੜੀਆਂ ਮਸੀਹ ਵਿਰੋਧੀ ਤਾਕਤਾਂ ਹੈਗੀਆਂ, ਜਿਹੜੀਆਂ ਮਸੀਹ ਭਾਈਚਾਰੇ ਨੂੰ ਢਾਹ ਲਾਉਣਾ ਚਾਹੁੰਦੀਆਂ ਵਾ, ਜਿਹੜੀਆਂ ਵੱਖ-ਵੱਖ ਦੇਸ਼ ਵਿਰੋਧੀ ਤਾਕਤਾਂ ਦੇ ਨਾਲ ਇਹ ਮਿਲ ਕੇ ਜਿਹੜੇ ਲੋਕ ਕੰਮ ਕਰਦੇ ਆ, ਇਹਨਾਂ ਦਾ ਮੂੰਹ ਤੋੜਵਾਂ ਜਵਾਬ ਮਸੀਹ ਭਾਈਚਾਰਾ ਜ਼ਰੂਰ ਦੇਵੇਗਾ। ਔਰ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਤਤਪਰ ਤੱਤ ਤਿਆਰ ਆ ਆਪਣੇ ਮਸੀਹ ਭਾਈਚਾਰੇ ਦੇ ਲਈ, ਆਪਣੇ ਲੋਕਾਂ ਨੂੰ ਇਨਸਾਫ ਦਿਵਾਉਣ ਦੇ ਲਈ। ਔਰ ਸਮੇਂ-ਸਮੇਂ ਤੇ ਜਦੋਂ ਵੀ ਕੋਈ ਵੀ ਜਿਹੜਾ ਬੰਦਾ ਆ ਕੇ ਮਸੀਹ ਭਾਈਚਾਰੇ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕਰੇਗਾ ਜਾਂ ਮਸੀਹ ਭਾਈਚਾਰੇ ਨੂੰ ਗੰਦ ਕੂੜਾ ਦੱਸੂਗਾ, ਉਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਜ਼ਰੂਰ ਕਰਵਾਈ ਜਾਏਗੀ, ਜਿੱਦਾਂ ਵੀ ਇਹ ਜੋੜੇ ਤੇ ਕਰਵਾਈ ਗਈ ਆ। ਮੈਂ ਧੰਨਵਾਦ ਕਰਦਾ ਪਰਮੇਸ਼ਵਰ ਦਾ ਵੀ, ਆਪਣੇ ਸਾਰੇ ਮਸੀਹ ਭੈਣ ਭਰਾਵਾਂ ਦਾ ਵੀ ਔਰ ਪ੍ਰਸ਼ਾਸਨ ਦਾ ਵੀ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ।